ਗੌੜੀ ਪੂਰਬੀ ਮਹੱਲਾ ਚੌਥਾ ਮੇਰੇ ਮਨ ਸੋ ਪ੍ਰਭ ਸਦਾ ਨਾਲ ਹੈ ਸੁਆਮੀ ਕਹੋ ਕਿਤੈ ਹਰ ਪਹੁ ਨਸੀਐ ਹਰ ਆਪੇ ਬਖਸ਼ ਲਈ ਪ੍ਰਭ ਸਾਚਾ ਹਰ ਆਪ ਛਡਾਏ ਛੁੱਟਿਐ ਮੇਰੇ ਮਨ ਜਪ ਹਰ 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 ਮਨ ਜਪੀਐ ਸਤਗੁਰ ਕੀ ਸਰਣਾਇ ਭਜ ਪਉ ਮੇਰੇ ਮਨਾ ਗੁਰ ਸਤਗੁਰ ਪੀਛੇ ਛੁਟਿਐ ਰਹਾਉ ਮੇਰੇ ਮਨ ਸੇ ਉਹ ਸੋ ਪ੍ਰਭ ਸਰਬ ਸੁਖ ਦਾਤਾ ਜਿਤ ਸੇਵਿਐ ਨਿਜ ਘਰ ਵਸੀਐ ਗੁਰਮੁਖ ਜਾਇ ਲਹੁ ਘਰ ਆਪਣਾ ਕਸ ਚੰਦਨ ਹਰ ਜਸ ਘਸੀਐ ਮੇਰੇ ਮਨ ਹਰ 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 ਜਸ ਊਤਮ ਲੈ ਲਾਹ ਹਰ ਮਨ ਹਸੀਐ ਹਾਰੇ ਹਾਰੇ ਆਪ ਦਇਆ ਕਰ ਦੇਵੈ ਤਾਇ ਅਮਰਤ ਹਰ ਰਸ ਚੱਕੀਐ ਮੇਰੇ ਮਨ ਨਾਮ ਬਿਨਾ ਜੋ ਦੂਜੈ ਲਾਗੀ ਤੇ ਸਾਖਤ ਨਰ ਜਮ ਕੁੱਟੀਐ ਤੇ ਸਾਖਤ ਚੋਰ ਜਿਨਾ ਨਾਮ ਵਿਸਾਰਿਆ ਮਨ ਤਿਨ ਕੈ ਨਿਕਟ ਨਾ ਪਿਟੀਐ ਮੇਰੇ ਮਨ ਸੇਵੋ ਹੋ ਅਲਖ ਨਿਰੰજન ਨਰ ਹਰ ਜਿਤ ਸਿਮਿਐ ਲੇਖਾ ਛੁਟੀਐ ਜਨ ਨਾਨਕ ਹਰ ਪ੍ਰਭ ਪੂਰੇ ਕੀਏ ਖਿਨ ਮਾਸਾ ਤੋਲਨਾ ਕਟਿਐ ਗੌੜੀ ਪੂਰਬੀ ਮਹੱਲਾ ਚੌਥਾ ਹਮਰੇ ਪ੍ਰਾਨ ਵਸਗਤ ਪ੍ਰਭ ਤੁਮਰੇ ਮੇਰਾ ਜੀਉ ਪਿੰਡ ਸਭ ਤੇਰੀ ਦਇਆ ਕਰਹੁ ਹਰ ਦਰਸ ਦਿਖਾਵਹੁ ਮੇਰਾ ਮਨ ਤਨ ਲੋਚ ਕਨੇਰੀ RAM ਮੇਰਾ ਮਨ ਤਨ ਲੋਚ ਮਿਲਨ ਹਰ ਕੀਰੀ ਗੁਰ ਕਿਰਪਾਲੇ ਕਿਰਪਾ ਕਿੰਚਤ ਗੁਰ ਕੀਨੀ ਹਰ ਮਿਲ ਆਇਆ ਏ ਪ੍ਰਭ ਮੇਰੀ ਰਹਾਉ ਜੋ ਹਮਰੈ ਮਨ ਚਿਤ ਹੈ ਸੁਆਮੀ ਸਾਬਿਦ ਤੁਮਹਾਰ ਜਾਨੋ ਮੇਰੀ ਅਨ ਦਿਨ ਨਾਮ ਜਪੀ ਸੁਖ ਪਾਈ ਨਿਤ ਜੀਵਾ ਆਸ ਹਰ ਤੇਰੀ ਗੁਰ ਸਤ ਗੁਰ ਦਾਤੈ ਪੰਥ ਬਤਾਇਆ ਹਰ ਮਿਲ ਆਇਆ ਏ ਪ੍ਰਭ ਮੇਰੀ ਪਨ ਦਿਨ ਅਨੰਦ ਭਿਆ ਵਡ ਭਾਗੀ ਸਭ ਆਸ ਪੁੱਜੀ ਜਨ ਕੇਰੀ ਜਗਨਾਥ ਜਗਦੀ ਸੁਰ ਕਰਤੀ ਸਭ ਵਸਗਤ ਹੈ ਹਰ ਕੇਰੀ ਜਨ ਨਾਨਕ ਸਰਣਾਗਤਿ ਆਏ ਹਰ ਰਖੋ ਪੈਜ ਜਨ ਕੇਰੀ ਗੌੜੀ ਪੂਰਬੀ ਮਹੱਲਾ ਚੌਥਾ ਇਹੋ ਮਨੁਆ ਖਿਨ ਨਾ ਟਕੇ ਬਹਉ ਰੰਗੀ ਦੇਹ ਦੇਹਿਸ ਚਲ ਚਲ ਹਾਂਡੀ ਗੁਰਪੂਰਾ ਪਾਇਆ ਵਡ ਭਾਗੀ ਹਰ ਮੰਤਰ ਦੀ ਆ ਮਨ ਠਾਢੀ ਰਾਮ ਹਮ ਸਤਗੁਰ ਲਾਲੇ ਕਾਂਢੀ ਰਹਾਉ ਹਮਰੇ ਮਸਟਕ ਦਾਗ ਦਗਾਨਾ ਹਮ ਕਰਜ ਗੁਰੂ ਬਹੁ ਸਾਢੀ ਪਾਰੇ ਉਪਕਾਰ ਪੁੰਨ ਬਹੁ ਕੀਆ ਬਹੁ ਦੁਤਰ ਤਾਰ ਪਰਾਢੀ ਜਿਨ ਕੋ ਪ੍ਰੀਤ ਹਿਦੈ ਹਰ ਨਾਹੀ ਤਨਕੂਰੇ ਗਾਢਨ ਗਾਢੀ ਜਿਉ ਪਾਣੀ ਕਾਗਦ ਬਿਨ ਸਜਾਤ ਹੈ ਤਿਉ ਮਨ ਮੁਖ ਗਰਭ ਗਲਾਢੀ ਹਮ ਜਾਣਿਆ ਕਛੂ ਨਾ ਜਾਣ ਹੈ ਆਗੇ ਜਿਉ ਹਰ ਰਖੈ ਤਿਉ ਠਾਢੀ ਹਮ ਭੂਲ ਚੂਕ ਗੁਰ ਕਿਰਪਾ ਧਾਰੂ ਜਨ ਨਾਨਕ ਕੁਤਰੇ ਕਾਂਢੀ ਗੌੜੀ ਪੂਰਬੀ ਮਹੱਲਾ ਚੌਥਾ ਕਾਮ ਕਰੋਦ ਨਗਰ ਬਹੁ ਭਰਿਆ ਮਿਲ ਸਾਧੂ ਖੰਡਲ ਖੰਡਾਈ ਪੂਰ ਬਲਿਖਤ ਲਿਖੇ ਗੁਰ ਪਾਇਆ ਮਨ ਹਰਿ ਲਿਵ ਮੰਡਲ ਮੰਡਾਈ ਕਰ ਸਾਧੂ ਅੰਜਲੀ ਪੁਨ ਵਡਾਈ ਕਰ ਡੰਡੋਤ ਪੁਨ ਵਡਾਈ ਰਹਾਉ ਸਾਖਤ ਹਰ ਰਸ ਸਾਧਨਾ ਜਾਣਿਆ ਇਨੇ ਅੰਤਰ ਹਉ ਮੈਂ ਕੰਡਾਈ ਜਿਉ ਜਿਉ ਚਲਹਿ ਚੁੱਬੈ ਦੁਖ ਪਾਵੇ ਜਮ ਕਾਲ ਸਹ ਸਿਰ ਡੰਡਾਈ ਹਰ ਜਨ ਹਰ ਹਰ ਨਾਮ ਸਮਾਣੀ ਦੁਖ ਜਨਮ ਮਰਨ ਭਵ ਖੰਡਾਹੀ ਅਬਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾਹੀ ਹਮ ਗਰੀਬ ਮਸ਼ਕੀਨ ਪ੍ਰਭ ਤੇਰੀ ਹਰ ਰਾਖ ਰਾਖ ਵੱਡ ਵੱਡਾ ਏ ਜਨ ਨਾਨਕ ਨਾਮੇ ਆਧਾਰ ਟੇ ਕਹੈ ਹਰ ਨਾਮੇ ਹੀ ਸੁਖ ਮੰਡਾਈ ਗੋੜੀ ਪੂਰਬੀ ਮਹੱਲਾ ਚੌਥਾ ਇਸ ਗੜਮੇ ਹਰ ਰਾਮ ਰਾਏ ਹੈ ਕਿਸ ਸਾਧਨਾ ਪਾਵੇ ਠੀਠਾ ਹਰ ਦੀਨ ਦਿਆਲ ਅਨਗ੍ਰਹ ਕੀਆ ਹਰ ਗੁਰ ਸ਼ਬਦੀ ਚੱਕ ਢੀਠਾ ਰਾਮ ਹਰ ਕੀਰਤਨ ਗੁਰ ਲਿਵ ਮੀਠਾ ਰਹਾਉ ਹਰ ਅਗਮ ਆਗੋ ਚਿਰ ਪਾਰ ਬ੍ਰਹਮ ਹੈ ਮਿਲ ਸਤਗੁਰ ਲਾਗ ਬਸੀਠਾ ਜਿਨ ਗੁਰ ਬਚਨ ਸੁਖਾ ਨੇਹੀ ਅਰੈ ਤਿਨਿਆ ਗਿਆਨ ਪਰਿਠਾ ਮਨ ਮੁਖ ਹੀਰਾ ਅਤ ਕਠੋਰ ਹੈ ਤਿਨ ਅੰਤਰ ਕਾਰ ਕਰੀਠਾ ਬਿਸਿਰ ਕਉ ਬਹੁ ਦੂਧ ਪੀ ਆਈਐ ਵੇਖ ਨਿਕ ਸਹਿ ਫੋਲ ਫਲੀਠਾ ਹਰ ਪ੍ਰਭ ਆਨ ਮਲਾਬ ਗੁਰ ਸਾਧੂ ਕਸ ਗਰੜੋ ਸ਼ਬਦ ਮੁਖ ਲੀਠਾ ਜਨ ਨਾਨਕ ਗੁਰ ਕੇ ਲਾਲੇ ਗੋਲੇ ਲਗ ਸੰਗਤ ਕਰੂ ਆ ਮੀਠਾ ਗੌੜੀ ਪੂਰਬੀ ਮਹੱਲਾ ਚੌਥਾ ਹਰ ਹਰ ਅਰਥ ਸਰੀਰ ਹਮ ਵੇਚਿਆ ਪੂਰੇ ਗੁਰ ਕੈ ਆਗੇ ਸਤਿਗੁਰ ਦਾਤੈ ਨਾਮ ਦੜਾਇਆ ਮੁਖ ਮਸਟਕ ਭਾਗ ਸੁਭਾਗੀ RAM ਗੁਰਮਤ ਹਰ ਲਿਵ ਲਾਗੀ ਰਹਾਉ ਕਟ ਕਟ ਰਮਈਆ ਰਮਤ RAM ਰਾਏ ਗੁਰ ਸ਼ਬਦ ਗੁਰੂ ਲਿਵ ਲਾਗੀ ਉਮਾਨ ਤਨ ਦੀ ਮੋ ਕਾਟ ਗੁਰੂ ਕਉ ਮੇਰਾ ਭ੍ਰਮ ਭਉ ਗੁਰਬਚਨੀ ਭਾਗੀ ਅੰਧਿਆਰ ਐ ਦੀਪ ਗਿਆਨ ਜਲਾਈ ਗੁਰ ਗਿਆਨ ਗੁਰੂ ਲਿਵ ਲਾਗੀ ਅਗਿਆਨ ਅੰਧੇਰਾ ਬਿਨਸ ਬਨਾਸੀਉ ਕਰ ਵਸਤ ਲਹੀ ਮਨ ਜਾਗੀ ਸਾਕਤ ਬਦਕ ਮਾਇਆ ਧਾਰੀ ਤਿੰਨ ਜਮ ਜੋ ਹਨ ਲਾਗੀ ਹੁਣ ਸਤ ਗੁਰ ਆਗੇ ਸੀਸ ਲਾ ਬੀਚਿਆ ਹੋਇ ਆਵਹਿ ਜਾਹੇ ਅਭਾਗੀ ਹਮਰਾ ਬਿਨੋ ਸੁਨੋ ਪ੍ਰਭ ਠਾਕੁਰ ਹਮ ਸਰਨ ਪ੍ਰਭੂ ਹਰ ਮੰਗੀ ਜਨ ਨਾਨਕ ਕੀ ਲਜ ਪਾਤ ਗੁਰੂ ਹੈ ਸਿਰ ਵੇਚਿਓ ਸਤ ਗੁਰ ਆਗੀ ਗੌੜੀ ਪੂਰਬੀ ਮਹੱਲਾ ਚੌਥਾ ਹਮ ਅਹੰਕਾਰੀ ਅਹੰਕਾਰ ਅਗਿਆਨ ਮਤ ਗੁਰ ਮਿਲਿਆ ਆਪ ਗਵਾਇਆ ਹਉ ਮੈਂ ਰੋਗ ਗਿਆ ਸੁਖ ਪਾਇਆ ਤਨ ਤਨ ਗੁਰੂ ਹਰਿ ਰਾਇਆ ਰਾਮ ਗੁਰ ਕੈ ਬਚਨ ਹਰਿ ਪਾਇਆ ਰਹਾ ਮੇਰਾ ਹਿਰ ਪ੍ਰੀਤ ਰਾਮ ਰਾਏ ਕੀ ਗੁਰ ਮਾਰਗ ਪੰਥ ਬਤਾਇਆ ਮੇਰਾ ਜੀਉ ਪਿੰਡ ਸਭ ਸਤ ਗੁਰ ਆਗੇ ਜਿਨ ਵਿਛੜਿਆ ਹਰ ਗਲ ਲਾਇਆ ਮੇਰਾ ਅੰਤਰ ਪ੍ਰੀਤ ਲੱਗੀ ਦੇਖਣ ਕੋ ਗੁਰ ਹਿਰਦੈ ਨਾਲ ਦਿਖਾਇਆ ਸਹਿਜ ਆਨੰਦ ਭਇਆ ਮਨ ਮੋੜੈ ਗੁਰ ਆਗੇ ਆਪ ਵਿਚਾਇਆ ਹਮ ਅਪਰਾਧ ਪਾਪ ਬਹੁ ਕੀਨੇ ਕਰ ਦੁਸ਼ਟੀ ਚੋਰ ਚੁਰਾਇਆ ਅਬ ਨਾਨਕ ਸਰਲਾਗਤ ਆਈ ਹਰ ਰਖੋ ਲਾਜ ਹਰ ਪਾਇਆ ਗੌੜੀ ਪੂਰਬੀ ਮਹੱਲਾ ਚੌਥਾ ਗੁਰਮਤ ਬਾਜੈ ਸ਼ਬਦ ਅਨਾਹਦ ਗੁਰਮਤ ਮਨੁ ਆਗਾਵੇ ਵੱਡ ਪਾਗੀ ਗੁਰਦਰਸ਼ਨ ਪਾਇਆ ਤਨ ਤਨ ਗੁਰੂ ਲਿਵ ਲਾਵੇ ਗੁਰਮਖ ਹਰ ਨਿਵਲਾਵੈ ਰਹਾਉ ਹਮਰਾ ਖਾਕੁਰ ਸਤਗੁਰ ਪੂਰਾ ਮਨ ਗੁਰ ਕੀ ਕਾਰ ਕਮਾਵੇ ਹਮ ਮਲ ਮਲ ਧੋਐ ਪਾਮ ਗੁਰੂ ਕੇ ਜੋ ਹਰ ਹਰ ਕਥਾ ਸੁਣਾਵੇ ਹਿਰਦੈ ਗੁਰਮਤਿ RAM ਰਸਾਇਣ ਜਿਹ ਬਾਹਰ ਗੁਣ ਗਾਵੇ ਮਨ ਰਸਕ ਰਸਕ ਹਰ ਰਸ ਆਗਹਾਨੀ ਫਿਰ ਬਹੁਰ ਨਾ ਭੁਖ ਲਗਾਵੇ ਕੋਈ ਕਰੈ ਉਪਾਵ ਅਨੇਕ ਬਹੁ ਤੇਰੀ ਬਿਨ ਕਿਰਪਾ ਨਾਮ ਨਾ ਪਾਵੇ ਜਨ ਨਾਨਕ ਕਹ ਹਰਿ ਕਿਰਪਾ ਧਾਰੀ ਮਤ ਗੁਰਮਤਿ ਨਾਮ ਦ੍ਰਿੜਾਵੇ